ਮੋਹਾਲੀ ਦੇ ਫੇਜ਼ 9 ਸਥਿਤ ਸ਼੍ਰੀ ਸ਼ਿਵ ਮੰਦਿਰ ਸ਼੍ਰੀ ਸਨਾਤਨ ਧਰਮ ਸਭਾ ਵਿਖੇ ਗਣਪਤੀ ਚਤੁਰਥੀ ਦਾ ਤਿਉਹਾਰ ਬਹੁਤ ਧੂਮਧਾਮ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੰਦਿਰ ਪਰਿਸਰ ਵਿੱਚ ਆਯੋਜਿਤ ਵਿਸ਼ਾਲ ਧਾਰਮਿਕ ਪ੍ਰੋਗਰਾਮ ਵਿੱਚ ਗਣਪਤੀ ਬੱਪਾ ਮੋਰੀਆ ਦੇ ਆਗਮਨ ਦੇ ਦਿਨ ਤੋਂ ਲੈ ਕੇ ਵੱਖ-ਵੱਖ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਸ ਨੇ ਸਾਰੇ ਸ਼ਰਧਾਲੂਆਂ ਦੇ
ਦੋ ਛੋਰੇ ਮੇਰੇ
ਭਜਨ ਗਾ ਕੇ ਅਤੇ ਨੱਚ ਕੇ ਸ਼ਰਧਾਲੂਆਂ ਵੱਲੋਂ
ਗਏ। अरे ध्यान नहीं है, ਜਿੱਤ ਮੇਰਾ ਕਰਾ ਲਈ ਤੇ ਮੈਂ ਕਿੱਥੇ ਲਿਆਣ ਬਿਠਾ ਲਈ।
ਮੰਦਿਰ ਕਮੇਟੀ ਵੱਲੋਂ ਦੱਸਿਆ ਗਿਆ ਕਿ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਕੱਲ ਗਣਪਤੀ ਬੱਪਾ ਪਹੁੰਚੇ ਸਨ ਅਤੇ ਅੱਜ ਸਵੇਰੇ 8 ਵਜੇ ਪੂਜਾ ਅਤੇ ਆਰਤੀ ਕੀਤੀ ਗਈ ਅਤੇ ਸ਼ਾਮ ਨੂੰ ਭਜਨ ਸੰਧਿਆ ਦਾ ਆਯੋਜਨ ਕੀਤਾ ਗਿਆ।
इस भजन में क्वेश्चन भी आएंगे।
ਮੇਰਾ ਨਾਮ ਸੰਜੀਵ ਕੁਮਾਰ, ਪ੍ਰਧਾਨ ਸ਼ਿਵ ਮੰਦਿਰ ਫੇਜ਼ 9।
ਸਰ, ਕੀ ਪ੍ਰੋਗਰਾਮ ਇੱਥੇ ਚੱਲ ਰਿਹਾ, ਉਸ ਬਾਰੇ ਸਰ ਜਾਣਕਾਰੀ ਦਈਏ।
ਸਾਡੇ 3 ਦਿਵਸੀਯ ਆਪਣਾ ਗਣੇਸ਼ ਉਤਸਵ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ 'ਚ ਆਪਾਂ 26 ਤਰੀਕ ਨੂੰ ਮੂਰਤੀ ਆਪਣਾ ਮੰਦਿਰ 'ਚ ਲੈ ਕੇ ਆਏ ਹਾਂ ਤੇ ਉਸ ਸਥਾਪਿਤ ਕੀਤੀ ਹੈ ਤੇ 27, 28, 29 ਨੂੰ ਵਿਸਰਜਨ ਹੈ ਜੀ। 27 ਤੇ 28 ਦੇ ਆਪਣਾ ਭਜਨ ਸੰਧਿਆ ਤੇ ਹੋਰ ਵੀ ਪ੍ਰੋਗਰਾਮ।
ਬਿਲਕੁਲ ਸੰਜੀਵ ਜੀ, ਜਿਸ ਤਰ੍ਹਾਂ ਗੱਲ ਕਰੀਏ ਸਵੇਰ ਤੋਂ ਜਾਂ ਦੁਪਹਿਰ ਤੋਂ ਆਪਾਂ ਦੇਖ ਰਹੇ ਹਾਂ ਕਿ 3 ਤੋਂ ਲੈ ਕੇ 4 ਵਜੇ ਤੱਕ, 5 ਵਜੇ ਤੱਕ ਮਹਿਲਾ ਸੰਕੀਰਤਨ ਚੱਲ ਰਿਹਾ ਸੀਗਾ। ਜੈ ਜੈਕਾਰ ਹੋ ਰਹੀ ਹੈ, ਗਣਪਤੀ ਬੱਪਾ ਮੋਰਿਆ ਦੀ ਜੈ ਜੈਕਾਰ ਹੋ ਰਹੀ ਹੈ। ਤੁਸੀਂ ਆਪ ਵੀ ਸੀਗੇ, ਕਿਸ ਤਰ੍ਹਾਂ ਆਨੰਦ ਜੀ ਦੀ ਗੱਲ ਕੀਤੀ ਜੋ ਕਿਵੇਂ ਮਾਹੌਲ?
ਬਹੁਤ ਜ਼ਿਆਦਾ ਆਨੰਦ ਆ ਰਿਹਾ ਜੀ। ਇਸ 'ਚ ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ ਸਾਡੇ ਇਸ 'ਚ ਆਪਣਾ ਆਯੋਜਨ 'ਚ, ਤੇ ਸਾਰੇ ਵੱਧ ਚੜ੍ਹ ਕੇ ਤੁਸੀਂ ਦੇਖਿਆ ਹੋਣਾ ਹਿੱਸਾ ਲੈ ਰਹੇ ਹੈ। ਤੇ ਆਪਣਾ ਭਜਨ ਸੰਧਿਆ ਦਾ ਹੁਣੇ ਪ੍ਰੋਗਰਾਮ ਆਰੰਭ ਹੋ ਗਿਆ ਜੀ, 5 ਤੋਂ 7 ਦੇ ਵਿੱਚ ਹੈ, ਤਾਂ ਸੰਗਤ ਪੂਰਾ ਹਾਲ ਭਰਿਆ ਪਿਆ ਸਾਡਾ ਜੀ। ਤੇ ਦੂਰ ਤੋਂ ਵੀ ਜਿਵੇਂ ਮੈਸੇਜ ਸਾਨੂੰ ਆ ਰਹੇ ਹੈ, ਜੋ ਵੀ ਆਪਣਾ ਇੱਥੇ ਸੰਗਤ ਆਣਾ ਚਾਹੁੰਦੀ ਹੈ ਜੀ, ਆਪਣਾ ਸਾਡੇ ਵੱਲੋਂ।
ਸਰ, ਜਿਹੜੀ ਸਾਡੇ ਇਸ ਵੇਲੇ ਦਰਸ਼ਕ ਦੇਖ ਰਹੇ ਹੋਣਗੇ, ਕੋਈ ਸੰਦੇਸ਼ ਸਰ ਦੇਣਾ ਚਾਹੁੰਦੇ ਹੋ ਉਹਨਾਂ ਨੂੰ, ਕੋਈ ਕਹਿਣਾ?
ਮੈਂ ਇਸ 'ਚ ਸੰਦੇਸ਼ ਇਹੀ ਦੇਣਾ ਚਾਹੁੰਦਾ ਹੈ ਜੀ, ਇਹ ਆਪਣਾ 3 ਦਿਵਸੀਯ ਜੋ ਪ੍ਰੋਗਰਾਮ ਹੈ, ਇਸ 'ਚ ਅਸੀਂ ਚਾਹੁੰਦੇ ਹਾਂ ਕਿ ਸੰਗਤ ਦਾ ਸਹਿਯੋਗ ਤੇ ਸਾਰੇ ਨਗਰ ਵਾਸੀ ਇਸ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਸਾਰੇ ਆਪਣਾ ਇੰਤਜ਼ਾਮ ਅਸੀਂ ਬਖੂਬੀ ਕੀਤੇ ਹੋਏ ਹੈ, ਜਿਸ 'ਚ ਅਸੀਂ ਲੰਗਰ ਦੀ ਵੀ ਆਪਣਾ ਵਿਵਸਥਾ ਕੀਤੀ ਗਈ ਹੈ ਤੇ ਹੋਰ ਵੀ ਜੋ ਆਪਣਾ ਹੋ ਸਕਦਾ ਹੈ ਰਿਫਰੈਸ਼ਮੈਂਟ ਵਗੈਰਾ ਸਭ ਕੁਝ ਅਰੇਂਜ ਕੀਤਾ ਹੋਇਆ ਜੀ।
ਮੇਰਾ ਨਾਮ ਅਰਵਿੰਦ ਠਾਕੁਰ ਹੈ ਤੇ ਮੈਂ ਇੱਥੇ ਮੰਦਿਰ ਕਮੇਟੀ ਦੇ ਵਿੱਚ ਜਨਰਲ ਸੈਕਟਰੀ ਦੇ ਤੌਰ ਦੇ ਉੱਤੇ ਪਦਰਤ ਹੈਗਾ।
ਤੇ
ਸਰ, ਜੋ ਪ੍ਰੋਗਰਾਮ ਹੋ ਰਿਹਾ ਉਸ ਬਾਰੇ ਸਰ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ, ਕੀ ਕੀ ਹੋਣ ਵਾਲਾ ਸੀ?
ਜਿਵੇਂ ਕਿ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੀ ਹੈਗਾ ਕਿ ਆਪਾਂ ਗਣੇਸ਼ ਉਤਸਵ ਮਨਾ ਰਹੇ ਹੈਗੇ ਆ ਤੇ ਅਸੀਂ ਕੱਲ 26 ਤਰੀਕ ਨੂੰ ਮੂਰਤੀ ਲੈ ਕੇ ਆਏ ਸੀਗੇ ਤੇ ਉਹਨੂੰ ਆਪਾਂ ਸਥਾਪਿਤ ਕੀਤਾ ਹੈਗਾ ਤੇ ਅੱਜ ਸਵੇਰ ਤੋਂ ਹੀ ਸਾਡਾ ਉਹਦੇ ਪੂਰਾ ਕੀਰਤਨ ਤੇ ਹੋਰ ਵੀ ਰੰਗਾਰੰਗ ਪ੍ਰੋਗਰਾਮ ਚੱਲ ਰਿਹਾ ਹੈਗਾ। ਉਸ ਤੋਂ ਇਲਾਵਾ ਅਸੀਂ ਰਿਫਰੈਸ਼ਮੈਂਟ ਵਗੈਰਾ, ਲੰਗਰ, ਚਾਹ ਪਾਣੀ ਸਾਰਾ ਕੁਝ ਇੰਤਜ਼ਾਮ ਕੀਤਾ ਹੋਇਆ ਤੇ ਵੱਖ-ਵੱਖ ਇਲਾਕਿਆਂ ਤੋਂ ਕਾਫੀ ਵੱਧ ਚੜ੍ਹ ਕੇ ਲੋਕੀ ਉਰੇ ਆ ਰਹੇ ਨੇ ਤੇ ਮੰਦਿਰ ਦੀ ਸ਼ੋਭਾ ਵਧਾ ਰਹੇ ਨੇ।
ਸਰ, ਜਿਸ ਤਰ੍ਹਾਂ ਸੈਂਟਰ ਆਫ the city ਹੈ ਇਹ, ਇੱਥੇ ਸੰਗਤ ਬਹੁਤ ਹੈਗੀ ਹੈ, ਮੰਦਰ ਕਮੇਟੀ ਦੇ ਆਪਸ ਤੁਹਾਡਾ ਕਿੱਦਾਂ ਦਾ ਸਹਿਯੋਗ ਰਹਿੰਦਾ, ਕਿਸ ਤਰ੍ਹਾਂ ਦੀ ਕਮਿਊਨੀਕੇਸ਼ਨ ਰਹਿੰਦੀ ਹੈ?
ਦੇਖੋ, ਸਾਡਾ ਸਾਰੇ ਮੰਦਿਰ ਕਮੇਟੀਆਂ ਦੇ ਨਾਲ ਸਹਿਯੋਗ ਹੈਗਾ। ਸਾਰੇ ਮੰਦਿਰਾਂ ਤੋਂ ਅਸੀਂ ਉਹਨਾਂ ਨੂੰ ਨਿਯੋਤਾ ਦਿੱਤਾ ਹੋਇਆ ਤੇ ਬਹੁਤ ਸਾਰੇ ਲੋਕ ਆ ਵੀ ਰਹੇ ਹੈਗੇ ਆ, ਸਾਰੇ ਪਦਾਧਿਕਾਰੀ ਇੱਥੇ ਪਹੁੰਚ ਰਹੇ ਹੈਗੇ ਆ।
ਤੇ ਤੁਹਾਡਾ ਖੁਦ ਦੀ ਕਮੇਟੀ ਨਾਲ ਕਿਸ ਤਰ੍ਹਾਂ ਸਹਿਯੋਗ ਰਹਿੰਦਾ, ਕਿੱਦਾਂ ਮੈਨੇਜ ਕਰਦੇ ਸਾਰਾ?
ਸਾਡਾ ਦੇਖੋ ਜੀ, ਅਸੀਂ ਇਹ ਸਾਰੇ ਯੰਗ ਏਜ ਦੇ ਜਿੰਨੇ ਵੀ ਸਾਡੇ ਉਹ ਹੈਗੇ ਆ, ਅੱਜ ਦੀ ਡੇਟ ਦੇ ਵਿੱਚ ਮੁੱਖ ਅਧਿਕਾਰੀ ਹੈਗੇ ਆ, ਸਾਰੇ ਯੰਗ ਏਜ ਦੇ ਆ ਤੇ ਆਪਾਂ ਜਿਹੜੇ ਸੀਨੀਅਰ ਸਿਟੀਜ਼ਨ ਹੈਗੇ ਆ, ਜਿਹੜੇ ਕਮੇਟੀ ਦੇ ਮੈਂਬਰ ਹੈਗੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਮਨਾ ਰਹੇ ਹੈਗੇ ਹਾਂ।
ਤੇ ਪ੍ਰੋਗਰਾਮ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ, ਸ਼ਾਮ ਦਾ ਜਿਹੜਾ ਭਜਨ ਸੰਧਿਆ, ਉਹ ਕਿੰਨੇ ਤੋਂ ਕਿੰਨੇ ਤੱਕ ਹੈ ਉਹਦੇ ਬਾਅਦ?
ਇਸਤਰੀ ਸਤਸੰਗ ਜਿਹੜਾ ਹੈਗਾ ਹੈ, ਉਹ 3 ਵਜੇ ਤੋਂ ਲੈ ਕੇ 5 ਵਜੇ ਤੱਕ ਹੈ ਜੀ। ਉਸ ਤੋਂ ਬਾਅਦ ਭਜਨ ਸੰਧਿਆ ਜਿਹੜੀ ਹੈਗੀ ਹੈ, ਸਾਡੇ ਦੋ ਤਿੰਨ ਗਾਇਕ ਜਿਹੜੇ ਕਾਫੀ ਮਸ਼ਹੂਰ ਗਾਇਕ ਹੈਗੇ ਆ, ਉਹ ਕਰ ਰਹੇ ਹੈਗੇ, ਉਹ 7 ਵਜੇ ਤੱਕ ਹੈ ਜੀ। ਉਸ ਤੋਂ ਬਾਅਦ ਆਰਤੀ, ਆਰਤੀ ਤੋਂ ਬਾਅਦ ਫਿਰ ਭੰਡਾਰੇ ਦਾ ਪ੍ਰੋਗਰਾਮ।
ਠੀਕ ਹੈ।
ਰਮੇਸ਼ ਕੁਮਾਰ ਵਰਮਾ ਔਰ ਇਸ ਮੰਦਰ 'ਚ ਐਜ਼ ਏ ਚੇਅਰਮੈਨ ਵਰਕ ਕਰ ਰਿਹਾ, ਕਾਰਜਰਤ ਹਾਂ। ਪਹਿਲਾਂ ਤਾਂ ਸ਼ਾਰਟਲੀ ਦੱਸ ਦਵਾਂ ਕਿ ਇਹ ਗਣੇਸ਼ ਉਤਸਵ 9 ਫੇਜ਼ 'ਚ ਪਿਛਲੇ ਲਗਭਗ 9 ਸਾਲ ਤੋਂ ਗਣਪਤੀ ਮਹੋਤਸਵ ਸਮਿਤੀ ਬਣੀ ਹੈ ਤੇ ਪਿਛਲੇ 9 ਸਾਲ ਤੋਂ ਅਸੀਂ ਮਾਰਕੀਟ 'ਚ ਕਰਵਾਉਂਦੇ ਆ ਰਹੇ ਸੀਗੇ। 7 ਸਾਲ ਅਸੀਂ ਸੱਤ ਮਹੋਤਸਵ ਬੜੇ ਵੱਡੇ ਸਤਰ ਤੇ 9 ਫੇਜ਼ ਦੇ ਮਾਰਕੀਟ 'ਚ ਮਨਾਏ, ਜੋ ਕਿ ਇੱਕ ਮੋਹਾਲੀ ਦੇ ਸਤਰ ਤੇ ਸੀ, ਮੋਹਾਲੀ ਕੀ ਇੱਕ ਟਰਾਈ ਸਿਟੀ ਦਾ ਇੱਕ ਮਹੋਤਸਵ ਸੀ। ਪਰ ਕੁਝ ਪ੍ਰਸਥਿਤੀਆਂ ਇਸ ਤਰ੍ਹਾਂ ਦੀਆਂ ਹੋਈਆਂ ਕਿ ਆਪਾਂ ਪਿਛਲੇ ਸਾਲ ਤੋਂ ਮਾਰਕੀਟ 'ਚ ਨਹੀਂ ਮਨਾ ਪਾਏ। ਪਿਛਲੇ ਸਾਲ ਵੀ ਅਸੀਂ ਕਿਉਂਕਿ ਪ੍ਰਸਥਿਤੀਆਂ ਕੁਝ ਇਸ ਤਰ੍ਹਾਂ ਦੀਆਂ ਹੋਈਆਂ ਸੀ, ਕੁਝ ਕਾਰਨ ਇਸ ਤਰ੍ਹਾਂ ਦੇ ਹੋ ਗਏ ਸੀ ਕਿ ਕੁਝ ਇਨਸੀਡੈਂਟ ਕਮੇਟੀ ਮੈਂਬਰਸ ਨਾਲ ਕੁਝ ਇਸ ਤਰ੍ਹਾਂ ਦੇ ਹੋ ਗਏ ਸੀ, ਉਹਨਾਂ ਦੇ ਪਰਿਵਾਰਿਕ ਨੂੰ ਲੈ ਕੇ, ਕਿ ਜਿਸ ਕਾਰਨ ਅਸੀਂ ਉਹ ਵਿਸ਼ਾਲ ਮਹੋਤਸਵ ਉੱਥੇ ਨਹੀਂ ਮਨਾ ਸਕੇ। ਤਾਂ ਪਿਛਲੇ ਸਾਲ ਅਸੀਂ ਮੂਰਤੀ ਮੰਦਿਰ ਵਿੱਚ ਸਥਾਪਿਤ ਕੀਤੀ ਸੀ। ਤਿੰਨ ਦਿਨਾਂ ਅਸੀਂ ਗਣਪਤੀ ਮਹੋਤਸਵ ਮੰਦਿਰ 'ਚ ਪਿਛਲੇ ਸਾਲ ਮਨਾਇਆ ਸੀ। ਉਹਨੇ ਮੰਦਿਰ ਵਿੱਚ ਮੰਦਿਰ ਕਮੇਟੀ ਦੁਆਰਾ ਇਹ ਦੂਸਰਾ ਜੋ ਵਿਸ਼ਾਲ ਗਣਪਤੀ ਮਹੋਤਸਵ ਹੈ, ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ। ਤੇ ਇਹ ਅਸੀਂ 26 ਤਰੀਕ ਤੋਂ ਸ਼ੁਰੂ ਕੀਤਾ ਹੈ। 26 ਤਰੀਕ ਨੂੰ ਅਸੀਂ 31 ਕਾਲੀਬਾੜੀ ਮੰਦਿਰ ਤੋਂ ਮੂਰਤੀ ਲੈ ਕੇ ਆਏ, ਜੋ 4 ਫੁੱਟ ਦੀ ਮੂਰਤੀ ਹੈ ਜੀ ਸਾਡੀ ਗਣਪਤੀ ਜੀ ਦੀ। ਮਾਰਕੀਟ 'ਚ ਲੈ ਕੇ ਆਏ ਸੀ। ਕੱਲ ਸ਼ਾਮੀ 7:30 ਵਜੇ ਗਣਪਤੀ ਜੀ ਦਾ ਆਗਮਨ ਮਾਰਕੀਟ 'ਚ ਹੋਇਆ। ਮਾਰਕੀਟ 'ਚੋਂ ਢੋਲ ਨਗਾੜਿਆਂ ਨਾਲ, ਬੈਂਡ ਬਾਜੇ ਨਾਲ ਲਗਭਗ 500-700 ਮਤਲਬ ਸ਼ਰਧਾਲੂ ਸੀ ਜੋ 9 ਫੇਜ਼ ਦੇ ਜਾਂ ਵੱਖ-ਵੱਖ ਏਰੀਆ 'ਚ ਜਿਨ੍ਹਾਂ ਨੂੰ ਪਤਾ ਲੱਗਿਆ, ਉਹ ਆਏ, ਇਕੱਠੇ ਹੋਏ। ਉਹਨਾਂ ਨੇ ਮਤਲਬ ਬੜੇ ਧੂਮ ਧੜਾਕੇ ਨਾਲ ਆਤਿਸ਼ਬਾਜ਼ੀ ਨਾਲ ਗਣਪਤੀ ਜੀ ਦਾ ਸਵਾਗਤ 9 ਫੇਜ਼ 'ਚ ਆਗਮਨ ਤੇ ਕੀਤਾ ਗਿਆ ਤੇ ਉਹਨੂੰ ਸ਼ੋਭਾ ਯਾਤਰਾ ਦੇ ਰੂਪ 'ਚ 9 ਫੇਜ਼ ਦੀ ਸੜਕਾਂ 'ਚੋਂ ਹੁੰਦੇ ਹੋਏ ਅਸੀਂ ਮੰਦਿਰ ਵਿੱਚ ਸਥਾਪਿਤ ਕੀਤੇ। ਤੇ ਜਿਸ ਤਰ੍ਹਾਂ ਕਿ ਅੱਜ 27 ਤਰੀਕ ਨੂੰ ਗਣੇਸ਼ ਚਤੁਰਥੀ ਹੈ, ਸਵੇਰੇ 8 ਵਜੇ ਸਾਡੇ ਕੁਝ ਜਜਮਾਨ ਸੀ ਅੱਜ ਦੇ ਰੱਖੇ, ਮਾਰਕੀਟ ਕਮੇਟੀ ਦੇ ਕੁਝ ਚੁਣਿੰਦਾ ਸਦੱਸਿਆ ਸੀਗੇ, ਉਹ ਐਜ਼ ਏ ਜਜਮਾਨ ਸੀਗੇ ਅੱਜ ਦੇ। ਤੇ 8 ਵਜੇ ਪੂਜਾ ਅਰਚਨਾ ਹੋਈ ਗਣੇਸ਼ ਜੀ ਦੀ, ਕਿਉਂਕਿ ਕੱਲ ਜੋ 26 ਤਰੀਕ ਨੂੰ ਆਏ ਸੀ, ਗਣੇਸ਼ ਚਤੁਰਥੀ ਅੱਜ ਤੋਂ ਸ਼ੁਰੂ ਹੋਈ ਹੈ, ਉਹਨਾਂ ਦਾ ਮੂੰਹ ਢੱਕਿਆ ਹੁੰਦਾ ਗਣਪਤੀ ਜੀ ਦਾ ਤੇ ਨੇਤਰ ਉਹਨਾਂ ਦੇ ਗਣੇਸ਼ ਚਤੁਰਥੀ ਵਾਲੇ ਦਿਨ ਪਬਲਿਕ ਲਈ ਖੋਲੇ ਜਾਂਦੇ ਆ। ਤੇ ਅੱਜ ਸਵੇਰੇ 8 ਵਜੇ ਪੂਜਾ ਅਰਚਨਾ ਕਰਕੇ, ਆਰਤੀ ਕਰਕੇ, ਮਹਾ ਆਰਤੀ ਹੋਈ। ਉਸ ਤੋਂ ਬਾਅਦ ਉਹਨਾਂ ਦੇ ਨੇਤਰ ਪਬਲਿਕ ਲਈ ਖੋਲੇ ਗਏ, ਦਰਸ਼ਨਾਂ ਲਈ ਖੋਲੇ ਗਏ। ਤੇ ਉਸ ਤੋਂ ਬਾਅਦ ਸਵੇਰ ਤੋਂ ਹੀ ਲਗਭਗ ਭਗਤਾਂ ਦਾ ਮੇਲਾ ਲੱਗਿਆ ਹੋਇਆ, ਕੋਈ ਨਾ ਕੋਈ ਆ ਰਿਹਾ, ਜਾ ਰਿਹਾ, ਮੱਥਾ ਟੇਕ ਰਿਹਾ ਤੇ ਕੋਈ ਨਾ ਕੋਈ ਕਾਰਜਕ੍ਰਮ ਚੱਲਦਾ ਜਾ ਰਿਹਾ। ਜਿਸ ਤਰ੍ਹਾਂ ਹੁਣ 3 ਤੋਂ 5 ਅੱਜ ਵੀ ਜੋ ਮਹਿਲਾ ਸੰਕੀਰਤਨ ਮੰਡਲ ਹੈ, ਉਹਨਾਂ ਨੇ 3 ਤੋਂ 5 ਬਹੁਤ ਵਧੀਆ ਰੌਣਕ ਲਗਾਈ ਇੱਥੇ ਮੰਦਿਰ 'ਚ। ਅਲੱਗ-ਅਲੱਗ ਭਜਨ ਕੀਰਤਨ ਮੰਡਲੀਆਂ ਆਈਆਂ ਤੇ 5 ਵਜੇ ਤੋਂ 7 ਵਜੇ ਤੱਕ ਹੁਣ ਸਾਡੇ ਕੋਲ ਸਾਡੇ ਮੰਦਿਰ ਦੇ ਹੀ ਜੋ ਭਜਨ ਗਾਇਕ ਹੈ, ਤਿੰਨ ਭਜਨ ਗਾਇਕ ਹੈ, ਹਿਤੇਸ਼ ਜੀ, ਜਿਤੇਸ਼ ਸੁਨੇਜਾ ਜੀ ਔਰ ਸੁਨੀਲ ਅਨੋਜੀਆ ਜੀ। ਇਹ ਤਿੰਨੋਂ ਦੁਆਰਾ ਮਤਲਬ ਅੱਛੀ ਆਵਾਜ਼ ਹੈ ਜਿਨ੍ਹਾਂ ਦੀ, ਸਰਸਵਤੀ ਨੇ ਉਹਨਾਂ ਦੀ ਕੰਠਸਥ ਅੱਛਾ ਕੀਤਾ ਉਹਨਾਂ ਨੂੰ। ਤੇ ਉਹ ਅੱਜ 2 ਘੰਟੇ 5 ਤੋਂ ਲੈ ਕੇ 7, 7:30 ਵਜੇ ਤੱਕ, ਜਦੋਂ ਤੱਕ ਆਰਤੀ ਨਹੀਂ ਹੁੰਦੀ, ਆਰਤੀ ਸ਼ੁਰੂ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਦੁਆਰਾ ਭਜਨ ਸੰਕੀਰਤਨ ਕੀਤਾ ਜਾਏਗਾ। ਔਰ ਇਸ ਤਰ੍ਹਾਂ ਹੀ ਕੱਲ ਵੀ ਕੀਤਾ ਜਾਏਗਾ। ਕੱਲ ਵੀ ਸਵੇਰੇ 8 ਵਜੇ ਪੂਜਾ ਅਰਚਨਾ ਹੋਏਗੀ, ਆਰਤੀ ਹੋਏਗੀ। ਸ਼ਾਮ ਨੂੰ 3 ਤੋਂ 5 ਮਹਿਲਾ ਸੰਕੀਰਤਨ ਮੰਡਲ ਹੋਏਗਾ, 5 ਤੋਂ 7 ਫਿਰ ਭਜਨ ਸੰਧਿਆ ਹੋਏਗੀ, 7:15 ਤੋਂ 7:30 ਦੇ ਵਿੱਚ ਆਰਤੀ, ਮਹਾ ਆਰਤੀ ਹੋਏਗੀ। ਤੇ ਉਸ ਤੋਂ 7:30 ਤੋਂ ਬਾਅਦ ਜਿੰਨੇ ਵੀ ਭਗਤ ਹੈ, ਉਹਨਾਂ ਲਈ ਸਾਰਿਆਂ ਲਈ ਲੰਗਰ ਦੀ ਵਿਵਸਥਾ ਮੰਦਿਰ ਕਮੇਟੀ ਵੱਲੋਂ ਬਾਖੂਬੀ ਕੀਤੀ ਗਈ ਹੈ ਤੇ ਅੱਜ ਵੀ ਕੀਤੀ ਗਈ ਹੈ, ਕੱਲ ਵੀ ਕੀਤੀ ਗਈ ਹੈ। ਹੁਣ ਵੀ ਜਿਸ ਤਰ੍ਹਾਂ ਚਾਹ, ਸਮੋਸੇ, ਪਕੌੜੇ ਜੋ ਵੀ ਹੈ, ਮਤਲਬ ਰਿਫਰੈਸ਼ਮੈਂਟ, ਕਿਸੇ ਨੂੰ ਇਹ ਨਹੀਂ ਕਿ ਕੋਈ ਬਾਹਰੋਂ ਆਇਆ ਤਾਂ ਉਹਨੂੰ ਇਹ ਲੱਗੇ ਕਿ ਮੰਦਿਰ ਵਿੱਚ, ਮੰਦਿਰ ਵੱਲੋਂ ਕੋਈ ਵਿਵਸਥਾ ਨਹੀਂ ਹੈ। ਵਿਵਸਥਾ ਦੀ ਕੋਈ ਕਮੀ ਨਹੀਂ ਹੈ ਮੰਦਿਰ ਵੱਲੋਂ।
ਤੇ ਸਰ, ਉਹੀ ਗੱਲ ਪੁੱਛਿਆ ਕਿ ਕੋਆਰਡੀਨੇਸ਼ਨ
ਤੇ 29 ਤਰੀਕ ਨੂੰ ਸਵੇਰੇ 9:30 ਵਜੇ ਮਹਾ ਆਰਤੀ ਹੋਏਗੀ ਤੇ ਉਸ ਤੋਂ ਬਾਅਦ ਗਣਪਤੀ ਜੀ ਨੂੰ ਬੈਂਡ ਬਾਜਿਆਂ ਨਾਲ 9 ਫੇਜ਼ ਦੀ ਅਲੱਗ-ਅਲੱਗ ਗਲੀਆਂ ਵਿੱਚੋਂ ਐਜ਼ ਏ ਰਥ ਯਾਤਰਾ ਦੇ ਸਰੂਪ ਵਿੱਚ ਉਹਨਾਂ ਨੂੰ ਅਲੱਗ-ਅਲੱਗ ਗਲੀਆਂ ਵਿੱਚੋਂ ਲਿਜਾਂਦੇ ਹੋਏ ਆਪਾਂ 2-3 ਘੰਟੇ ਇੱਥੇ ਲੱਗਣਗੇ। ਉਸ ਤੋਂ ਬਾਅਦ ਰੋਪੜ ਲਈ ਆਪਾਂ ਪ੍ਰਸਥਾਨ ਕਰਾਂਗੇ, ਰੋਪੜ ਗਣਪਤੀ ਜੀ ਦਾ ਵਿਸਰਜਨ।
ਜੈਸੇ ਤੁਸੀਂ ਕਿਹਾ ਕਿ ਗਣੇਸ਼ ਮਹੋਤਸਵ ਟਰਾਈ ਸਿਟੀ 'ਚ ਮਨਾਇਆ ਜਾਂਦਾ ਸੀ ਨੌ ਫੇਜ਼ ਮੰਦਿਰ, ਤਾਂ ਵੈਸਾ ਹੀ ਆਪਾਂ ਨੂੰ ਅਗਲੀ ਵਾਰ ਦੇਖਣ ਨੂੰ ਮਿਲੇਗਾ ਉਸ ਤਰੀਕੇ ਨਾਲ ਹੀ?
ਦੇਖੋ, ਜੋ ਇਸ ਵਾਰੀ ਮੰਦਿਰ ਕਮੇਟੀ ਨੂੰ ਹੁੰਗਾਰਾ ਮਿਲਿਆ ਪਬਲਿਕ ਦਾ, ਜੋ ਸਾਡੀ ਸੋਚ ਤੋਂ ਉੱਪਰ ਸੀ।
ਅਸੀਂ ਜਿੰਨਾ ਸੋਚਦੇ ਸੀ ਉਸ ਤੋਂ ਲਗਭਗ 4 ਗੁਣਾ ਹੁੰਗਾਰਾ ਮਿਲਿਆ ਕੱਲ, ਕਿਉਂਕਿ ਕੱਲ ਜੋ ਜੋ ਇੱਥੇ ਹਾਜ਼ਰ ਹੋਏ ਉਹਨਾਂ ਨੇ ਸਭ ਨੇ ਦੇਖਿਆ, ਬਹੁਤ ਵਧੀਆ ਰੌਣਕ ਲੱਗੀ। ਅਗਲੇ ਸਾਲ ਤੋਂ ਕਮੇਟੀ ਨੇ ਇਹ ਸੋਚਿਆ ਕਿ ਇੱਕ ਵੱਡਾ ਸਟੇਜ ਲਗਾ ਕੇ ਮੰਦਿਰ ਦੇ ਵੱਡੇ ਗਰਾਊਂਡ ਦੇ ਅੰਦਰ, ਇਸ ਵਾਰੀ ਆਪਾਂ ਮੰਦਿਰ ਦੇ ਹਾਲ ਦੇ ਅੰਦਰ ਮਨਾ ਰਹੇ ਹਾਂ। ਪਿਛਲੀ ਵਾਰੀ ਵੀ ਅਸੀਂ ਹਾਲ ਦੇ ਅੰਦਰ ਕੀਤਾ ਸੀ, ਪਰ ਅਗਲੇ ਸਾਲ ਤੋਂ ਇਹ ਮੰਦਿਰ ਕਮੇਟੀ ਇੱਕ ਮੋਹਾਲੀ ਦਾ, ਜਿਸ ਤਰ੍ਹਾਂ ਅਸੀਂ ਮਾਰਕੀਟ 'ਚ ਗਣਪਤੀ ਮਹੋਤਸਵ ਮਨਾਉਂਦੇ ਸੀ ਮੰਦਿਰ ਕਮੇਟੀ ਵੱਲੋਂ, ਹੁਣ ਅਗਲੇ ਸਾਲ ਤੋਂ ਇਹ ਮੰਦਿਰ ਕਮੇਟੀ ਵੱਲੋਂ ਹੀ ਇੱਕ ਮੋਹਾਲੀ ਦਾ ਗਣਪਤੀ ਮਹੋਤਸਵ ਦੇ ਰੂਪ ਵਿੱਚ 9 ਫੇਜ਼ ਦੇ ਮੰਦਿਰ ਦੇ ਗਰਾਊਂਡ ਵਿੱਚ ਵੱਡੇ ਸਤਰ ਤੇ ਮਨਾਇਆ ਗਿਆ, ਜਿਹਦੇ 'ਚ ਨਾਮੀ ਕਲਾਕਾਰ ਵੀ ਬੁਲਾਵਾਂਗੇ ਅਸੀਂ 3 ਦਿਨ ਔਰ ਮਤਲਬ ਅਲੱਗ-ਅਲੱਗ ਕੀਰਤਨ ਮੰਡਲੀਆਂ, ਅਲੱਗ-ਅਲੱਗ ਮੋਹਾਲੀ ਦੇ ਜੋ ਵੀ ਮੰਨੇ ਪਰਮੰਨੇ ਲੋਕ ਜੇ ਧਾਰਮਿਕ ਆਸਥਾ ਜਿਹੜੇ ਰੱਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜਾਏਗਾ।
ਵਰਮਾ ਜੀ, ਇੱਕ ਗੱਲ ਦੱਸੋ ਕਿ ਜਿਹੜੀ ਗਣਪਤੀ ਬੱਪਾ ਮੋਰਿਆ ਦੀ ਮੂਰਤੀ ਹੈ, ਉਹ ਕਿਸ ਤਰ੍ਹਾਂ ਦੀ ਹੈ, ਕੀ ਸਾਈਜ਼ ਹੈ ਉਹਨਾਂ ਦਾ, ਉਹਦੇ ਬਾਰੇ ਥੋੜਾ ਦੱਸੋਗੇ?
ਇਕੋ ਫ੍ਰੈਂਡਲੀ ਨਾਲ ਕਿਆ ਉਹ?
ਗਣਪਤੀ ਬੱਪਾ ਦੀ ਮੂਰਤੀ ਜੋ ਵਿਸਰਜਨ ਲਈ ਮੂਰਤੀ ਹੁੰਦੀ ਹੈ ਜੀ, ਉਹ ਮਿੱਟੀ ਦੀ ਹੁੰਦੀ ਹੈ ਤੇ ਮਿੱਟੀ ਦੀ ਹੀ ਮੂਰਤੀ ਹੈ ਔਰ ਇਹ 31 ਕਾਲੀਬਾੜੀ ਮੰਦਿਰ ਦੇ ਨਾਲ ਹੀ ਬੰਗਾਲੀ ਲੋਕ ਹੈ, ਉਹ ਮਿੱਟੀ ਦੀ ਮੂਰਤੀਆਂ ਬਣਾਉਂਦੇ ਆ। ਉੱਥੋਂ ਲੈ ਕੇ ਜਿੱਥੋਂ ਅਲੱਗ-ਅਲੱਗ ਚੰਡੀਗੜ੍ਹ ਔਰ ਮੋਹਾਲੀ ਦੇ ਅਲੱਗ-ਅਲੱਗ ਪੰਡਾਲਾਂ 'ਚ ਸਾਰਿਆਂ 'ਚ ਉੱਥੇ ਹੀ ਮੂਰਤੀਆਂ ਗਈਆਂ ਲਗਭਗ। ਔਰ ਇਹ 4 ਫੁੱਟ ਦੀ ਮੂਰਤੀ ਇਸ ਵਾਰੀ ਹੈ, ਅਗਲੀ ਵਾਰੀ ਲਗਭਗ 10 ਫੁੱਟ ਦੀ ਮੂਰਤੀ ਹੋਏਗੀ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਗਣੇਸ਼ ਮਹੋਤਸਵ ਨੂੰ ਲੈ ਕੇ?
ਸੰਗਤ ਨੂੰ ਅਪੀਲ ਅਸੀਂ ਇਹੀ ਕਰਾਂਗੇ ਕਿ ਗਣਪਤੀ ਮਹੋਤਸਵ ਦੇਖੋ, ਜਿਸ ਤਰ੍ਹਾਂ ਸਾਡੀ ਕਮੇਟੀ ਹੈ, ਇਹ ਯੂਥ ਕਮੇਟੀ ਹੈ, ਤੁਸੀਂ ਬੈਠੇ ਦੇਖ ਵੀ ਰਹੇ ਹੋ ਮੇਰੇ ਆਲੇ ਦੁਆਲੇ ਜਨਰਲ ਸੈਕਟਰੀ, ਪ੍ਰਧਾਨ, ਇਹ ਸਾਰੇ ਯੂਥ ਹੈ ਔਰ ਜਿੰਨੀ ਵੀ ਕਮੇਟੀ ਲਗਭਗ ਸਾਡੀ ਯੂਥ ਹੈ ਔਰ ਯੂਥ ਦੇ ਸਿਰ ਦੇ ਉੱਪਰ ਹੱਥ ਜਿੰਨੇ ਵੀ ਬਜ਼ੁਰਗ ਮੈਂਬਰ ਹੈ, ਉਹਨਾਂ ਸਾਰਿਆਂ ਦਾ ਬਜ਼ੁਰਗ ਦਾ ਹੱਥ ਹੈ। ਜਿੰਨੀ ਵੀ ਪੂਜਾ ਅਰਚਨਾ ਸਾਰੇ ਬਜ਼ੁਰਗ ਜਿੰਨੇ ਸਦੱਸਿਆ ਉਹਨਾਂ ਦੁਆਰਾ ਕੀਤੀ ਜਾਂਦੀ ਹੈ। ਔਰ ਮੈਂ ਮੰਦਰ ਕਮੇਟੀ ਵੱਲੋਂ ਜਿੰਨੇ ਵੀ ਮੇਰੇ ਸ਼ਰੋਤਾਗਣ ਸੁਣ ਰਹੇ ਆ ਜਾਂ ਜੋ ਵੀ ਭਗਤਗਣ ਆਪਾਂ ਨੂੰ ਸਾਡੀ ਜਿਨ੍ਹਾਂ ਤੱਕ ਆਵਾਜ਼ ਜਾ ਰਹੀ ਹੈ, ਮੈਂ ਸਭ ਨੂੰ ਇਹੀ ਨਿਵੇਦਨ ਕਰਾਂਗਾ ਕਿ ਵੱਧ ਤੋਂ ਵੱਧ ਸੰਖਿਆ ਵਿੱਚ ਆਪਾਂ ਮੰਦਿਰ ਵਿੱਚ ਪਹੁੰਚੀਏ, ਕਿਉਂਕਿ ਅੱਜ ਦਾ ਦਿਨ ਹੈ, ਹੁਣ ਕੱਲ ਦਾ ਦਿਨ ਹੈ, ਪਰਸੋਂ ਆਪਾਂ ਵਿਸਰਜਨ ਲਈ ਜਾਣਾ ਹੈ। ਵੱਧ ਤੋਂ ਵੱਧ ਆਪਾਂ ਸੰਖਿਆ 'ਚ ਪਹੁੰਚੀਏ ਔਰ ਗਣਪਤੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ।